ਸਾਰੀ ਗੱਬਣ ਨੇ ਰਾਜੂ, ਆ ਕੇ ਅੰਦਰ ਦੇਖ ਲਾ, ਇੱਧਰ ਵੀ ਆ।
ਪਹਿਲਾਂ ਪਸੰਦ ਕਰ ਬਾਈ।
ਅੰਦਰ ਆ ਕੇ ਪਸੰਦ ਹੋਣਗੀਆਂ।
ਉਹ ਗਿਆ ਉਹ
ਐ ਵੀ ਹੁੰਦੀ ਆ।
ਨਾ ਰਹੇ ਤਾਂ ਕੋਈ ਨਹੀਂ, ਅਸੀਂ ਤਾਂ ਫੇਰ ਆਪੀ ਆ ਜਾਂਗੇ।
ਰਹਿ ਰਹਿ ਵੀ ਜ਼ਰੂਰੀ ਆ।
ਇਹਨੂੰ ਤਾਂ ਬਾਅਦ ਚ ਸੱਦਾਂਗੇ।
ਸਾਈਡ ਹੀ ਤੇ ਬੜਾ ਰੱਖਿਆ ਬਾਈ ਮੇਜਰ ਨੇ।
ਆ ਕੱਢੇ ਆ ਅੰਦਰ।
ਲੈ ਬਈ।
ਹਾਂ ਲੋ, ਮਰੂੰਡੇ ਦਾ ਖਾ ਲੋ ਬਾੜੇ ਦੇ ਨਾਲ। ਆ ਜਾ ਰਾਜੂ,
ਆ ਗਿਆ ਕੋਈ ਨਾ।
ਸੌਦਾ ਭਰਾਵਾਂ ਵਾਂਗੂ ਹੀ ਦਊਂਗਾ, ਹੋਰ ਕਿਵੇਂ ਲਾਵਾਂ? ਜਿਹੜੀ ਤੜਕੇ ਫੜਦਾ ਸੀ ਲੈ ਫੜ।
ਸਾਰੇ ਪੱਠ
ਕਿੰਨੇ ਟਾਈਮ ਦੀ ਹੈ ਇਹ?
ਉਹਨਾਂ ਚੈੱਕ ਕਰੀਏ
ਨਾ।
2.5 ਮਹੀਨੇ ਦੱਸੇ।
2.5 ਮਹੀਨੇ ਦੱਸੇ ਉਹਦੇ ਨਾਲ। ਠੀਕ ਆ, ਆਪਾਂ ਉਹ ਜ਼ਬਾਨ ਜਾਂ ਨਾ ਤਾਂ ਬੋਲੀਏ ਨਾ ਆਪਣੇ ਤੋਂ ਬੋਲਿਆ ਜਾ।
ਨਹੀਂ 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 ਨਹੀਂ, ਬਸ ਜੋ ਗੱਲ ਜਾਇਜ਼ ਆ ਉਹ ਕਰੀ ਮੈਂ।
ਬਾਬਾ। ਗੱਬਣ ਕਿੰਨੀ ਚਿਰ ਦੀ ਹੈ ਬਾਈ ਇਹ?
ਰਾਜੂ ਇਹ ਦੋ ਧੋਤੇ ਆ, ਢਾਈ ਦੇ ਨੇੜੇ ਤੇੜ।
ਦੰਦ ਦਿਖਾਈ।
ਲਾਇਆ ਤਾਂ ਤੁਹਾਨੂੰ ਸਾਦੀ ਆ ਬਈ। ਉਹ ਮਰੂੰਡਾ ਖਵਾ ਉਹਨੂੰ, ਪਰ ਉਹਦਾ ਆਪਦਾ ਨਹੀਂ ਭਰਦਾ, ਉਹ ਕਿੱਥੇ ਖਵਾਊ ਪੁੱਤ, ਤੈਨੂੰ ਨਹੀਂ ਖਵਾਉਂਦਾ।
ਚਾਰ ਦੰਦ, ਕੋਈ ਘਾਟ ਨਹੀਂ ਬਾਈ। ਪਸੰਦ ਹੈ
ਬੱਕਰੀ ਤਾਂ ਪਸੰਦ ਆ ਬਾਬੇ ਨੂੰ।
ਕਿਉਂ ਬਾਬਾ ਜੀ?
ਹੁਣ ਤਾਂ ਰੇਟ ਨਾ ਹੋਣੀ ਹੈ।
ਚਲੋ ਰੇਟ ਤਾਂ ਚੀਜ਼ ਦਾ ਅਗਲਾ ਮੰਗੂ ਬਈ,
ਨਹੀਂ ਮੰਗੇ, ਆਪਾਂ ਕਦੋਂ ਕਹਿੰਦੇ ਆ?
ਆਪਾਂ ਉਹਦੇ ਭੁਗਤੇ ਲਾਵਾਂਗੇ।
ਆਪਾਂ ਕਦੋਂ ਕਿਹਾ?
ਤੇ ਭਾਈ ਗੱਬਣ ਫੰਡਰ ਦਾ ਮਾਲਕ ਤੂੰ ਐ,
ਫੰਡਰ ਨਿਕਲ ਗਈ ਰਾਜੂ, ਆਪਣੀ ਆ।
ਮੈਂ ਮਾਲਕ ਨਹੀਂ ਹੈਗਾ,
ਪਹਿਲਾਂ ਮੇਰੀ ਗੱਲ ਸੁਣ, ਬਾਹਲੀਆਂ ਗੱਲਾਂ ਦਾ ਆਪਾਂ ਨੇ ਉਨੀ ਕੇ ਕਰੋ ਗੱਲ। ਫੰਡਰ ਨਿਕਲ ਗਈ, ਆਪਣੀ ਆ। ਹਾਂ, ਕੋਈ ਊਂ ਉਨੀ ਇੱਕ ਹੀ ਹੋ ਗਈ, ਉਹ
ਉਹ ਕਿਸੇ ਦੇ ਵਾਸਤੇ।
ਉਹ ਕਿਸੇ ਦੇ ਬਈ,
ਉਹ ਤਾਂ ਯਾਰ ਉਹਦਾ ਬੇਵੱਸ ਆ।
ਆਪਣੇ ਕੋਈ ਬਾਤ ਨਹੀਂ ਗੱਲ।
ਉਹ ਰੱਬ ਆਸਰੇ ਬਈ, ਉਹ ਪ੍ਰਮਾਤਮਾ।
ਹਾਂ, ਉਹ ਰੱਬ ਆਸਰੇ। ਠੀਕ ਆ।
ਹਾਂ, ਉਹ ਪ੍ਰਮਾਤਮਾ।
ਹਾਂ,
ਹੁਣ 3 ਮਹੀਨਿਆਂ ਦੀ, 2.5 ਮਹੀਨਿਆਂ ਦੀ ਮੇਰੇ ਕੋਲੇ ਬੱਕਰੀ, ਬੱਚੇ ਹੋਰ ਕੀ, ਹੁਣ ਕੀ ਕਵਾਂਗੇ?
ਬਾ ਉਹੀ ਗੱਲ ਆ ਨਾ ਬਈ, ਊਂ ਹੋ ਗਿਆ ਉਹਦਾ ਆਪਾਂ ਕਹਿ ਨਹੀਂ ਸਕਦੇ।
ਮੰਨ ਲਾ ਬਈ।
ਹਾਂ, ਜੇ ਉਹੀ ਖਾਲੀ ਕੱਲ ਨੂੰ ਜਾ ਕੇ ਤੁਹਾਡੇ ਕੋਲੇ ਤਾਰਾਂ ਦੇਣ ਲੱਗ ਗਈ, ਉਹ ਆਪਣੇ ਕੋਲੇ ਚੱਕ ਲਿਆਇਓ।
ਆਹੋ, ਜਿਹੜੀ ਗੱਲ ਹੋਈ।
ਆਹੋ, ਜੋ ਜਾਇਜ਼ ਗੱਲ ਆ।
ਦੇਖ, ਵੀਡੀਓ ਚੱਲਦੀ ਆ, ਉਹ ਗੱਲਾਂ ਦਾ ਕੋਈ ਫਾਇਦਾ ਨਹੀਂ। ਕੱਲ ਨੂੰ ਜਾ ਕੇ ਇਹ ਬੋਕ ਦੇ ਥੱਲੇ ਬੜੀ ਜਾਵੇ, ਉਹਦਾ ਕੋਈ ਫਾਇਦਾ ਨਹੀਂ। ਜਿਹੜੀ ਫੰਡਰ ਸੀ ਉਹ ਤੁਹਾਨੂੰ ਮੈਂ ਸਵੇਰੀ ਦੱਸਤਾ ਸੀ ਵੀ ਉਹ ਬਾਈ ਫੰਡਰ ਆ, ਬੋਕ ਦੇ ਲਵੇ ਲੱਗਦੀ ਆ। ਸਾਡੇ ਆਪਦੇ ਬੋਕ ਨੇ, ਜੇ ਫੰਡਰ ਹੁੰਦੀ ਹੁਣ ਨੂੰ ਤਾਂ ਇਹ ਹੋ ਜਾਂਦੀ।
ਹਾਂ, ਚਲੋ।
ਪਸੰਦ ਹੈ ਜੀ।
ਹੋਰ ਕਰਾਂ।
ਪਸੰਦ ਦਾ ਆਵੇ ਖੜਾ ਆਪਣਾ ਭਰਾ।
ਭਾਈ ਕੀ ਮੰਗਦਾ ਹੈ?
ਮੁੱਲ ਤਾਂ ਰਾਜੂ ਦਾ 26,000 ਆ।
ਠੀਕ ਹੈ, ਵੇਚਣੀ ਕਿੰਨੇ ਦੀ ਹੈ?
ਹਾਂ, ਇਹ ਤੁਸੀਂ ਦੱਸ ਦਿਓ ਜਿੰਨੇ ਦੀ ਹੈਗੀ ਆ, ਤੁਸੀਂ ਦੱਸ ਦਿਓ।
ਮੇਜਰ ਆ ਯਾਰ,
ਖੜ ਜਾ ਪੁੱਤ ਓਏ,
ਹਾਂ ਜੀ, ਸਲਾਹ ਕਰੋਗੇ ਮੇਰੇ ਨਾਲ ਕਾਪੇ ਲਾ ਦਾ ਮੁੱਲ?
ਉਹ ਖੜ ਜਾ।
ਬੱਚਾ ਆਵੇ ਖੜਾ ਜਥੇਦਾਰ।
ਇੱਧਰ ਨੂੰ ਕਿ ਕੰਨ ਚ ਪਾ ਦੇ ਮੇਰੇ ਗੱਲ ਕਿਉਂ ਜੀ? ਸਲਾਹ ਤਾਂ ਜ਼ਰੂਰੀ ਹੈ।
ਕਿਸੇ ਚੀਜ਼ ਦੀ ਘਾਟ ਨਹੀਂ ਹੈਗੀ।
ਮੈਂ ਕੁਛ ਸਲਾਹ ਜੀ
ਕੋਈ ਗੱਲ ਨਹੀਂ ਵੀਰੇ।
ਫਿਰ ਗੱਲ ਕਿੱਥੇ ਨਿਬੜੂ?
15,000 ਨੇ ਤੈਨੂੰ ਪਤਾ ਵੀ ਰਾਜੂ ਪੱਠਾਂ ਨਹੀਂ ਹੁਣ ਮਿਲਦੀਆਂ ਚੰਗੀਆਂ, ਜੇ ਆਪਾਂ ਲੈਣ ਵਗ ਜੇ ਫਿਰ ਉਹੀ ਤਾਂ ਗੱਲ ਆ।
15 ਦਾ ਤਾਂ ਮੇਮਣਾ ਵੀ ਨਹੀਂ ਕੋਈ ਦਿੰਦਾ ਚੰਗਾ। ਮੈਂ ਤਾਂ ਦੂਰ ਗਈ ਦਿੱਲੀ ਇਹ।
ਓਏ ਆਪਾਂ ਤਾਂ ਇਹਨਾਂ ਤੋਂ ਰੇਟ ਹੀ ਨਹੀਂ ਮੰਗਿਆ ਰਾਜੂ, ਕਿਉਂਕਿ ਸਵੇਰੇ ਬੰਦੇ ਮੂੰਹ ਮੱਥੇ ਲੱਗਣ ਵਾਲਾ ਬੰਦਾ ਹੁੰਦਾ ਨਾ, ਉਹ ਤੋਂ ਆਪਾਂ ਰੇਟ ਨਹੀਂ ਮੰਗਦੇ।
ਜ਼ਿਮੀਂਦਾਰ ਬੰਦਾ ਹੈ ਖਰੇ।
ਨਹੀਂ ਵੀ ਜ਼ਿੰਮੇਦਾਰੀ ਆ ਬਾਈ।
ਜ਼ਿਮੀਂਦਾਰ ਜੇ ਮੈਂ ਉਹੀ 35,000 ਕਰਕੇ ਖੜ ਜਾ।
ਯਾਰ ਵੀ ਜ਼ਿਮੀਦਾਰ, ਇਹ ਵੀ ਜ਼ਿਮੀਦਾਰ ਆ, ਅਸੀਂ ਰਮਦਾਸੀਏ ਸਿੱਖਾਂ ਬਾਈ।
ਉਹ ਬਾਈ ਯਾਰ ਕਮਾਲ ਦੀ ਗੱਲ ਆ ਯਾਰ।
ਇਹ ਮੇਰੀਆਂ ਰੱਖੀਆਂ ਕਰਕੇ ਨੇ ਪੰਗਾ ਲੈਣ ਲੱਗਿਆ, ਮੈਨੂੰ ਕਹਿੰਦਾ ਦਵਾ ਕੇ ਲਿਆ।
ਕਿਉਂ ਬਈ? ਮੈਂ ਤਾਂ ਇਹਦੀਆਂ
ਚਲੋ ਵਿਚਾਰੇ
ਮੇਰੀਆਂ ਰੱਖੀਆਂ
ਬਾਈ
ਰੱਖੀਆਂ ਹੋਈਆਂ,
ਰਮਦਾਸੀਏ ਵੀ ਬੰਦੇ ਹੀ ਨੇ ਯਾਰ।
ਤੁਸੀਂ ਰੱਖੀ ਹੋਈ ਆ ਨਾ, ਜੇ ਬੱਕਰੀ 'ਚ ਕੋਈ ਘਾਟ ਆ
ਅਸੀਂ ਸ਼ੁਰੂ ਤੋਂ ਇਕੱਠੇ ਹੀ ਰਹੇ ਹਾਂ,
ਆਹੀ
ਤੁਸੀਂ ਦੱਸ ਦਿਓ।
ਠੀਕ ਆ।
ਚੀਜ਼ਾਂ ਮੇਰੇ ਕੋਲੇ ਆ।
ਅਸੀਂ ਰਮਦਾਸੀਏ ਸਿੱਖ ਆ, ਜ਼ਿਮੀਦਾਰ।
ਨਹੀਂ ਨਹੀਂ, ਮੇਰੀ ਗੱਲ ਸੁਣੋ ਬਜ਼ੁਰਗੋ, ਇਹੀ ਚੀਜ਼ਾਂ ਨੇ ਨਾ ਤੁਹਾਡੇ ਕੋਲੇ, ਜੇ ਇਹਦੇ 'ਚ ਕੋਈ ਘਾਟ ਆਪਾਂ ਨੂੰ ਕਹਿ ਦਿਓ, ਆਪਾਂ ਤੁਹਾਡੇ ਦੇਣਦਾਰ ਆ।
ਪਤਾ ਕੀ ਆ ਨਾ ਯਾਰ, ਮੈਂ ਤੈਨੂੰ ਉਹੀ ਕਹਿੰਦਾ ਨਾ, ਜਦੋਂ ਆਪਾਂ ਕਿ ਆਪ ਲੈਣੀ ਹੋਵੇ ਉਹਦਾ ਆਪਾਂ ਫੱਟ ਸੌਦਾ ਕਰ ਲੈਂਦੇ ਆ, ਜੇ ਕਿਸੇ ਨੂੰ ਦਵਾਉਣੀ ਉਹ ਜਾਕ ਆਉਂਦੀ ਆ
ਹਾਂ ਹਾਂ
ਮੈਨੂੰ ਚੀਜ਼ ਦੀ ਨੌਲੇਜ ਨਹੀਂ ਜ਼ਿਆਦਾ,
ਵੀ ਅਗਲਾ ਯਾਰ ਕੀ ਕਹੂ, ਅਗਲਾ ਕਹੂਗਾ ਮਹਿੰਗੀ ਦਵਾ ਲਿਆ ਪਿੰਡ ਮਾੜੇ
ਹਾਂ ਹਾਂ ਹਾਂ
ਮੈਨੂੰ ਪਤਾ ਨਹੀਂ,
ਕਿਸੇ ਨੇ ਮੂੰਹ ਲਾਤਾ ਨਾ, ਸਮਝ ਗਿਆ, ਅਗਲਾ ਕਹਿੰਦਾ ਉਹ ਦਵਾ ਕੇ ਲਿਆਇਆ।
ਹਾਂ ਹਾਂ, ਸਹੀ ਗੱਲ ਆ, ਰਿਸ਼ਤੇਦਾਰੀ 'ਚ ਫਰਕ ਪੈਣ ਵਾਲਾ ਕੰਮ। ਹਾਂ
ਮੁੜ ਕੇ ਮੈਂ ਗਾਲਾਂ ਘਰੇ ਪਿੰਡ ਮੈਨੂੰ ਕੱਢਣਗੇ ਤੇ ਮੈਂ ਕਹੂੰਗਾ ਉਹਨੇ ਦਵਾਈ ਉਹਨੂੰ ਕਹੋ।
ਹਾਂ, ਬਸ ਉੱਥੇ ਹੀ ਤਾਂ ਪੰਗਾ।
ਮੈਂ ਤਾਂ ਭਰਾ ਐਂਡ ਮੇਰੇ ਕੋਲ ਤਾਂ ਇਹੀ ਹੈ ਵੀ ਮੇਰੇ ਮਾਲ 'ਚ ਛੱਡ ਜਾ, ਪੈਸੇ ਲੈ ਜਾ। ਹੁਣ ਇਹੀ ਐਂਡ ਹੋਊਗਾ, ਹੋਰ ਤਾਂ ਕੀ ਹੋਊ?
ਸਹੀ ਨਾ, ਫਿਰ ਤਾਂ ਮੇਰੇ ਕੋਲ ਹੀ ਛੱਡਿਆ
ਆਹੋ, ਪਰ ਮੇਰੇ ਮਾਲ 'ਚ ਛੱਡਿਆ, ਮਹਿੰਗੀ ਲੱਗਦੀ ਆ ਜਿਹੜੀ ਇੱਕ ਨਾ ਵਿਕੀ ਤੇ ਇਹੀ ਆ ਆਪਣਾ ਸਿੱਧੇ ਹਿਸਾਬ ਆ।
ਨਾ। ਕੋਈ ਗੱਲ ਨਹੀਂ, ਕੋਈ ਗੱਲ ਹੀ ਨਹੀਂ, ਕੋਈ ਗੱਲ ਨੀ।
ਹੋਰ ਰਾਜੂ ਕਹਿ
ਮੈਨੂੰ ਇੱਕੋ ਹੀ ਦੱਸ ਦੇ ਵੀ ਕਿੱਥੇ ਵੇਚਣੀ ਹੈ। ਛੱਬੀਆਂ ਤਾਂ ਮਾੜੀਆਂ ਨੇ ਲੱਗੀਆਂ।
26 26 ਨਹੀਂ ਯਾਰ, 26 ਦਾ ਕੇਸ ਤਾਂ ਮਾੜਾ ਹੁੰਦਾ ਨਾ, ਨਿਬੜੇ ਨਾ ਖਹਿੜਾ ਛੁੱਟੇ।
ਉਰੇ ਆ ਜਾ ਮੇਰੇ ਲਈ।
ਹੋਰ ਤੂੰ ਰੱਖ 25 ਦਾ ਹਿਸਾਬ।
ਚੱਲ ਕੋਈ ਗੱਲ ਨਹੀਂ ਸੱਪੀ,
ਕੀ ਕਹਿੰਦੇ 26 ਦਾ ਕੇਸ ਮਾੜਾ ਹੈ?
26 ਦਾ ਕੇਸ ਮਾੜਾ ਹੁੰਦਾ,
ਤੁਹਾਨੂੰ ਦੱਸਿਆ ਤੜਕੇ ਦਾ।
ਇਹ ਮੁੰਡਾ ਕਹਿੰਦਾ 26 ਦਾ ਕੇਸ ਮਾੜਾ ਹੈ।
ਇੱਕ ਮਿੰਟ ਰਾਜੂ,
ਉਦੋਂ ਤਾਂ ਉਮਰ ਕੈਦ ਹੋ ਜੇ, 26 ਨਾ ਹੋਵੇ ਕਿਤੇ।
7 ਵਜੇ ਦਾ,
ਕਾਹਨੂੰ ਭਰਾਵਾ ਕਿਸੇ ਨੂੰ ਕੁਛ ਹੋਵੇ ਯਾਰ, ਮਾਵਾਂ ਦੇ ਪੁੱਤ ਸਾਰੀ ਸਹੀ ਸਲਾਮਤ ਰਹਿਣ ਯਾਰ।
7 ਵਜੇ ਦਾ ਫੋਨ ਲਾਈ ਨਾ, ਕਹਿੰਦਾ 7 ਵਜੇ ਚੱਲ ਗਏ, ਮੰਡੀ ਸਾਫ਼ ਕਰਨੀ ਆ ਤੇ ਮਾਲ ਦਾ ਆਉਣਾ 10 11 ਵਜੇ।
ਮੈਂ ਤੜਕੇ ਨਹੀਂ ਦੱਸਿਆ, ਮੈਂ ਕਿਹਾ ਵੀ ਆਪਾਂ 7:30 ਵਜੇ ਚੱਲ ਗਏ, ਮਾਤਾ ਕਹਿੰਦੀ ਦੂਰ ਹੈ, ਕਹਿੰਦਾ ਮੇਰਾ ਹਾਲਾ ਮੰਡੀ ਝਾੜੂ ਮਾਰਨਾ ਜਾ ਕੇ। ਮੈਂ ਚੱਲੇ
ਫਿਰ ਇਹਨਾਂ ਨੂੰ ਪਤਾ ਨਾ ਜਿਹੜਾ ਬੰਦਾ ਫਿਰਦਾ ਰਹਿੰਦਾ ਨੂੰ।
ਬੋਲ ਰਾਜੂ, ਹੋਰ ਵੀ ਲੈਣੀ ਆ ਇੱਕ ਫਿਰ।
ਭਾਈ ਦੱਸ
ਹੋਰ ਵੀ ਲੈ ਲਾਂਗੇ।
ਇਹਦਾ ਰਾਜੂ ਵੀਰੇ ਹੁਣ ਤੁਸੀਂ ਦੱਸੋ।
ਨਾ, ਤੂੰ ਦੱਸ ਨਾ, ਸਹੀ ਲਾਈਨ ਤੇ ਆ ਜਾ,
ਨਹੀਂ, ਮੈਂ ਤਾਂ ਕੀ ਦੱਸਾਂ ਹੁਣ, ਮੈਂ ਤਾਂ ਸਹੀ ਲੈਣ ਤੇ ਹੀ ਖੜਾ,
ਸਹੀ ਲਾਈਨ ਤੇ ਆ ਜਾ।
ਮੈਂ ਤਾਂ ਸਹੀ ਲੈਣ ਤੇ ਹੀ ਖੜਾ। ਪੱਠ ਕੰਨੀ ਦੇਖ ਕੇ ਰੇਟ ਲਾ ਦੋ, ਮੇਰੇ ਕੰਨੀ ਨਾ ਲਾਓ।
ਅਸੀਂ ਤਾਂ ਤੇਰੇ ਨਹੀਂ ਦੇਖ ਕੇ ਲਾਤਾ।
ਤੇਰੇ ਕੰਨੀ ਵੀ ਡਰਦੇ ਆ ਬਾਬਾ, ਪਹਿਲਵਾਨ ਹੈ, ਤੂੰ ਹੀ ਨਾ ਡੇਗ ਲਈ।
ਨਾ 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 ਵੀਰੇ, ਮੈਂ ਤਾਂ ਹੁਣ ਸਾਰੀ ਦੁਨੀਆ ਤੋਂ ਡਰਦਾ, ਮੈਂ ਤਾਂ ਨਾ ਕੋਈ ਡਰੋ।
ਡਰਦਾ ਤਾਂ ਮੈਂ ਆ, ਤੂੰ ਤਾਂ ਡਰਦਾ ਹੀ ਨਹੀਂ।
ਬਸ ਬਸ, ਨਹੀਂ ਨਹੀਂ, ਪਰਮਾਤਮਾ ਸਭ ਨੂੰ ਹੈ, ਆਪਣੇ ਤੋਂ ਸਾਰੀ ਦੁਨੀਆ ਤਕੜੀ, ਆਪਾਂ ਸਭ ਤੋਂ ਮਾੜੇ।
ਮੈਂ ਡਰ ਡਰ ਕੇ ਕੰਮ ਕਰਦਾ।
ਉਹ ਨਹੀਂ ਨਹੀਂ, ਪਰਮਾਤਮਾ ਕਾਹਨੂੰ ਰਾਜੂ, ਸਾਰੇ ਆਪਦੇ ਘਰ ਪਿੱਛੇ ਤੁਰੇ ਫਿਰਦੇ ਨੇ।
16 ਦੀ ਦੇਵੇਂਗਾ?
ਉਹ ਨਹੀਂ ਹੋਣੀ ਵੀਰੇ,
16.5 ਦੀ, 17 ਦੀ।
25,000 ਦੀ ਲੈ। ਪੱਠ ਕੰਨੀ ਦੇਖ, ਮੇਰੇ ਕੰਨੀ ਨਾ ਦੇਖ, ਜਿੱਦਣ ਬਣ ਕੇ ਖੜ ਗਈ ਉਦਣ ਦੱਸੂਗਾ। ਬਾਕੀ ਆ
2000 ਵੱਧ ਗਏ, ਹਜ਼ਾਰੇ ਘਟੇ।
ਇਹਨੂੰ ਪਤਾ ਹੀ ਆ। ਸੇਵਾ ਤਾਂ ਹੁਣ ਯਾਰ ਬਾਈ ਕਰਨੀ ਓ ਪਊਗੀ।
ਹਾਂ ਹਾਂ,
ਸੇਵਾ ਤਾਂ ਹੁਣ ਆਪਾਂ ਇਹਨੂੰ ਲਿਆ ਕੇ ਕੰਧ ਨਾਲ ਬੰਨ ਦੇਗਾ, ਮੁੜ ਕੇ ਦੱਸਦੀ ਵੀ ਨਹੀਂ ਵਿਕਣੀ। ਮੈਂ ਤੈਨੂੰ ਕਹਿਣਾ, ਜੇ ਲਿਆ ਕੇ ਕੰਧ ਨਾਲ ਬੰਨ ਦੇਗਾ, ਖੋਲੇਗਾ ਨਹੀਂ, ਉਹਦੇ 'ਚ ਤਾਂ ਆਪਾਂ ਨੂੰ ਕੁਝ ਨਹੀਂ ਕਰ
ਬਾਈ ਮੈਂ ਮੰਡੀ ਤੇ ਤੁਰਨਾ ਸੀ, ਸ਼ੌਂਕੀ ਬੰਦਾ, ਪਹਿਲਾਂ ਉਹਦੇ ਕੁੱਤੇ ਨੂੰ ਰੋਟੀ ਪਾ ਕੇ ਪਿਆਰ ਨਾਲ ਖਵਾ ਕੇ ਫੇਰ ਤੁਰਿਆ ਕਰੋ।
ਬਸ ਫਿਰ ਉਹ ਵੀ ਮਾਲਕ ਆ ਬਾਈ।
ਕੁੱਤਾ ਵੀ ਘਰ ਦਾ ਮਾਲਕ ਹੈ ਬਾਈ।
ਹਾਂ, ਇਹ ਤਾਂ ਫੇਰ ਇਹਦੇ ਤਾਂ ਪੈਸੇ ਲਾ ਕੇ ਜਾਊਂਗਾ।
ਪਹਿਲਾਂ
ਉਹ ਪਿਆਰ ਆ, ਉਹ ਪਿਆਰ ਦਾ ਸੌਦਾ
ਪੈਸੇ ਤਾਂ ਯਾਰ ਓਏ ਉਹ ਤਾਂ ਪੈਸੇ, ਉਹ ਤੇ ਪੈਸੇ ਲਾਇਆ ਤੋਂ ਵੀ ਵੱਧ।
ਇਹ ਤਾਂ ਪਤਾ ਕੀ ਚੀਜ਼ ਆ, ਮੈਂ ਤੈਨੂੰ ਬਾਈ ਛੋਟੀ ਜਿਹੀ ਉਦਾਹਰਨ ਦੇ ਆਪਦੇ ਘਰ ਦੀ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ,
ਮੈਂ ਪੱਠਾ ਲਿਆ, ਬਾਪੂ ਦਾ ਆਪਣੇ ਪੈਗ ਲੱਗਿਆ, ਮੈਨੂੰ ਕਹਿੰਦਾ ਨਿਗਾਹ ਰੱਖਣੀ ਪਊ, ਸੂਣਗੀਆਂ ਇਹ।
ਹਾਂ ਠੀਕ ਹੈ ਜੀ,
ਠੀਕ ਆ। 6 ਕੁ ਮਹੀਨਿਆਂ ਬਾਅਦ ਮੈਂ ਕਿਹਾ ਵੇਚ ਯਾਰ, ਇੱਕ ਆ ਪਿਆ।
ਹਾਂ
ਬੰਦਾ ਆਇਆ, ਮੈਨੂੰ ਕਹਿੰਦਾ ਕਿੰਨੇ ਪੈਸੇ? ਮੈਂ 20,000, ਕਹਿੰਦਾ 28,000। ਮੈਂ ਖੜ ਜਾ, ਮੈਂ ਤੇ ਮੈਨੂੰ ਕੁਦਰਤੀ ਕੰਮ ਭੇਜਦਾ, ਮੈਂ ਮੁੱਕਰ ਗਿਆ।
ਠੀਕ,
ਚਾਰ ਬੱਚੇ ਨੇ ਬੱਕਰੇ ਮਰ ਗਏ, ਤਿੰਨ ਮੈਂ 30,000 ਦੇ ਵੇਚਦੇ, ਇੱਕ ਬੱਕਰਾ ਖੜਾ, ਦੋਹੇ ਫੇਰ ਸੂਣ ਵਾਲੀਆਂ।
ਠੀਕ ਹੈ ਜੀ, ਸਹੀ ਹੈ ਜੀ। ਉਹ ਇਹ ਬਾਈ ਕਰਮ ਵਾਲੀ ਹੈ
ਇਹ ਚੀਜ਼ ਬਾਈ ਮਿਹਨਤ ਕਰਨੀ ਪੈਂਦੀ, ਜੇ ਆਪਾਂ ਕਹਿ ਦਈਏ ਨਾ ਉਹ ਚੀਜ਼ ਨਹੀਂ ਫਿਰ ਇਹ ਬਣਦੀ ਕਿਥੋਂ।
ਕਰਨਾ
ਬਾਈ, ਇਹ ਨਹੀਂ ਕਿਸੇ ਨੂੰ ਭੁੱਖਾ ਮਰਨ ਦਿੰਦੀਆਂ
ਮੋਟਰਸਾਈਕਲ ਤੇ ਬਾਈ ਆਪ ਡਾਲੀਆਂ ਲੈ ਕੇ ਉਹਨਾਂ ਲੋਕੀ ਆਖਦੇ ਆ, ਮੈਂ ਕਿਹਾ ਸੋ ਜਿੱਦੇ ਕੋਈ ਹਨਾ।
ਬਾਈ। ਯਾਰ ਮੈਂ ਜ਼ਿਮੀਦਾਰ ਹੋ ਕੇ ਮੈਂ ਆਪ ਚਾਰਨ ਢਾਂਗੀ ਮੋਢੇ ਤੇ ਹੁੰਦੀ ਆ, ਝੋਲਾ ਮੋਢੇ 'ਚ ਹੁੰਦਾ।
ਹਾਂ ਹਾਂ, ਆਪਣੇ
ਇਹਦੇ 'ਚ
ਜਿਹੜੀ ਤੂੰ ਗੱਲ
ਕੰਮ
ਕੀ ਮਿਹਣਾ ਥੋੜੀ
ਕਹਿਣਾ ਨਾ
ਪਤਾ ਕੀ ਆ, ਉਹ
ਆ ਬਾਈ ਯਾਰ ਕੋਈ।
ਬਾਈ,
ਗੱਲ ਆ ਗਈ ਉਹੀ ਬਾਹਰਲੀ, ਬਾਹਰ ਜਾ ਕੇ ਆਪਾਂ ਲੈਟਰੀਨਾਂ
ਇਹ
ਅੱਜ ਤੈਨੂੰ ਕੱਲਾ ਹੀ ਸੁਣਾਵਾਂਗੇ ਨਾ ਵੀਡੀਓ ਬਣਾਵਾਂਗੇ।
ਸਾਫ਼ ਕਰ ਲੈਣੀਆਂ, ਆਪਦਾ ਕੰਮ ਨਹੀਂ ਕਰਨਾ ਆਪਾਂ।
ਯਾਰ ਮੇਜਰਾ
ਸੌਦੇ ਦੀ ਕੋਈ ਇਹੋ ਨਹੀਂ ਸਾਨੂੰ, ਜੇ ਇੱਕ ਅੱਧਾ ਹੀ ਹੋ ਜੇ।
ਹਾਂ
ਮੇਜਰਾ 30 30 50 50 ਕਿੱਲਿਆਂ ਵਾਲੇ ਬੱਸਾਂ 'ਚ ਝਾੜੂ ਮਾਰਦੇ ਆ ਬਾਹਰ, ਤੇ
ਜਿਹੜੀ ਤੂੰ ਕਹਿਣਾ ਨਾ ਬਾਈ,
ਬਸ ਇਹੀ ਕੁਛ ਆ ਬਾਈ।
ਆਪਾਂ ਤਾਂ ਮਿਹਨਤ ਕਰਦੇ ਆ ਯਾਰ।
ਉਹ ਬਾਈ ਮੈਂ ਛੱਡ ਕੇ ਆਇਆ,
ਘਰੇ ਤਾਂ ਕਹਿੰਦੇ ਰੋਟੀ ਵੀ ਬੈਠੇ ਨੂੰ ਖਵਾ ਮੰਜੇ ਤੇ।
ਹਾਂ ਹਾਂ,
ਮੈਂ ਛੱਡ ਕੇ ਆਇਆ ਸਾਰਾ ਕੁਛ,
ਯਾਰ ਰਾਜੂ ਨਵੇੜ ਫਿਰ ਆਉਣਾ
ਜਿਹੜਾ ਤੂੰ ਕਹਿੰਦਾ ਮੈਂ ਕੁੱਤੇ ਨੂੰ ਰੋਟੀ ਪਾ ਕੇ ਆਇਆ, ਤੇ ਆ ਲੋਕ ਸਾਰੇ ਸੁਣਦੇ ਨੇ, ਕੁੱਤੇ ਪਿੰਡਾਂ ਦੇ ਸਰਦਾਰ ਨੇ।
ਮੈਂ ਤਾਂ ਸਾਰਾ ਕੁਛ
ਜੇ ਕੁੱਤੇ ਪਿੰਡਾਂ ਦੇ ਸਰਦਾਰ ਨਾ ਮੇਜਰਾ ਹੋਣ, ਆਪਣੇ ਤੇ ਬਾਹਰਲੇ ਮੁਲਕ ਮਿੰਟ ਚ ਚੜਾਈ ਕਰ ਦੇਣਗੇ।
ਆਪਾਂ ਤਾਂ ਬਾਈ ਉਹਨੂੰ
ਕਹਿੰਦਾ ਰਾਤੀ ਜਾਗਣ ਕੁੱਤੇ ਤੇ ਬੰਦੇ ਸੁੱਤੇ। ਕੁੱਤੇ ਜਾਗਦੇ ਨੇ ਰਾਤ ਨੂੰ, ਉੱਪਰੇ ਬੰਦੇ ਦੀ ਵਿੜਕ ਲੈ ਕੇ ਜਦੇ ਬੌਂ ਬੌਂ ਕਰਨਗੇ।
ਕੱਲ ਮੈਂ ਰਾਤ ਫਾਰਮ ਤੇ ਵਗ ਗਿਆ, ਉਹਨਾਂ ਦੀ ਸੁਣਦਾ।
ਹਾਂ ਲੈ ਆ ਜਾ ਹੁਣ ਇੱਧਰ ਆ ਜਾ, ਉਸੇ ਲੇਨ ਤੇ ਆ ਜਾ, ਪੱਟ ਤੇ ਬੈਠ ਕੇ ਭਜਾ ਜਾ, ਸੌਦਾ ਸਿਰੇ ਚੜਾ ਜਾ।
ਲੈ ਲੈ ਦੱਸੋ।
ਦੇਣੀ ਹੈ ਪੱਠ?
ਦੇਣੀ ਆ, ਦੇਣੀ ਆ।
ਕੱਚੀਆਂ ਗੋਲੀਆਂ ਨਹੀਂ ਮੈਂ ਖੇਡਦਾ, ਗੋਲੀ ਅੱਗੇ ਖੇਡੂੰਗਾ।
ਬੋਲੋ ਬੋਲੋ।
ਪੂਰੀ 20,000 ਦੀ ਦੇ ਪੱਠ।
ਚੱਕ ਬਾਈ, ਹੁਣ ਬੋਲੇ
ਚੱਕ।
ਹੁਣ ਮੇਜਰਾ
ਨਹੀਂ ਅਸੀਂ, ਜਮਾ ਨਹੀਂ ਬੋਲੇ ਹੁਣ।
ਉਹ ਵੀਰੇ ਸਹੀ ਮੈਨੂੰ ਪਤਾ ਨਾ ਜਿਹੜੀ ਚੀਜ਼ ਆ ਵੀਰੇ ਇਹ,
ਹੁਣ ਜੈ ਜੈ ਮੇਜਰਾ,
ਕਿਉਂ ਇਹ ਸਹੀ ਹੈ?
ਮੈਨੂੰ ਪਤਾ ਰਾਜੂ, ਉਹ ਮੈਨੂੰ ਪਤਾ, ਉਹ ਮੈਨੂੰ ਪਤਾ, ਮੈਨੂੰ ਜਿਹੜੀ ਚੀਜ਼ ਆ ਮੈਨੂੰ ਮੰਨ ਜਾ।
ਜੈ ਰੇਟ ਯਾਰ।
ਫਿਰ ਤੂੰ ਐ ਕਰ, ਤੂੰ ਐ ਸਮਝ, ਫਿਰ ਤੂੰ ਪੱਠ ਵੀ ਲੈ ਜਾ, ਤੂੰ ਪੈਸੇ ਵੀ ਨਾ ਦੇ, ਫਿਰ ਤੂੰ
ਇੱਕ ਗਿਫਟ ਹੈ ਜੋ ਗਿਫਟ ਹੀ ਸਮਝ ਲੈ ਇਹ। ਨਹੀਂ ਥੋੜੀ ਯਾਰ,
ਨਹੀਂ ਆਏ ਨਹੀਂ ਆਏ
ਗਿਫਟ ਲੈ ਜਾ।
ਤੂੰ ਗਿਫਟ ਹੀ ਸਮਝ ਲੈ।
ਆ ਗਿਆਨੀ ਨੂੰ ਕਹਿ ਕੇ ਗਿਫਟ ਹੀ ਲੈ ਜਾ ਬਸ ਫਿਰ।
ਦੱਸ ਬਸ, ਕਿਉਂ ਵੀ 20,000 ਮੁੱਲ ਆ ਤਾਂ ਹੁਣ ਇਹ ਤੂੰ
ਨਹੀਂ ਨਹੀਂ ਆਏ ਨਹੀਂ ਯਾਰ, ਮਿਹਨਤ ਆ ਇਹ ਥੋੜੋ ਆਦਾ
ਉਹ ਨਹੀਂ
ਕਹਿ ਵੀ ਗਿਫਟ ਹੀ ਭਰਾ ਨੂੰ ਛੋਟੇ
ਉਹ ਦੇ ਦੇ ਨਵਾਂ ਬੰਦਾ ਜੇ ਕੋਈ।
ਉਹ ਤਾਂ ਇੱਕੇ ਦਾ ਤੇ ਕੀ ਕਰਨਾ ਹੈ?
ਨਵਾਂ ਕੰਮ
ਕੀ ਕਰਨਾ ਯਾਰ,
ਇੱਕ ਚ ਨਿਮੇੜੀ ਖੜ ਜਾ ਵੀ 2 ਮਿੰਟ।
ਸ਼ੁਰੂ ਕਰਨਾ।
ਇੱਕ ਜੀ ਜਾਂ 24,000 ਦੀ ਲੈ ਜਾ।
ਹਾਂ, ਕੋਈ 24 ਦੀ ਨਹੀਂ, ਕੋਈ 25 ਦੀ ਨਹੀਂ, ਕੋਈ 23 ਦੀ ਨਹੀਂ, ਸਾਢੇ 20 ਦੀ ਦਿੰਨਾ ਜਾਂ ਹੋ ਗਈ 21,000 ਦੀ।
ਨਹੀਂ
ਛੱਡ ਦੇ ਨਾ।
ਦੇ ਦੇ ਨਵਾਂ ਬੰਦਾ।
ਹਾਂ
ਆਹ ਇਹਦੇ ਨਾਲ ਕੀ ਹੋ ਜਾਣਾ ਯਾਰ, ਇਹ ਤੇ ਮੇਰਾ ਪਤਾ ਨਹੀਂ ਯਾਰੀ ਪਤਾ ਨਹੀਂ ਕਿੱਥੋਂ ਤੱਕ ਜਾਣੀ।
ਫੇਰ ਕਿਹੜਾ ਤੂੰ ਰਾਜਾ ਹੁਣ?
ਜਿਹੜੇ ਜਿਹੜੇ ਆਹ
ਚੱਕ ਬਾਬਾ
ਚੱਲ
ਖਰਚੇ ਨੇ ਇੱਕ ਤੇ ਤੋਂ ਕਹਿ ਕੇ ਕੁਛ ਨਹੀਂ ਇਹਦੇ ਚੋਂ।
ਚੱਕ,
ਫਿਰ ਦੀ ਰਹਿਣ ਦੇ ਇੱਥੇ
ਤੇ ਕਹਿ ਕੇ ਚੱਲ ਉੱਥੇ ਜਿਹੜੀ ਕੋ ਖਾਣਾ
ਉਹ ਨਹੀਂ,
ਇੱਕੇ ਦਾ ਬਣਾਈਏ।
ਵੀਡੀਓ ਬਣਾ ਦੇ।
ਜਾ ਯਾਰ,
ਓਏ ਇਹਦੇ ਚ ਤਾਂ ਇੱਕ ਤੈਨੂੰ ਗਿਫਟ ਹੀ ਦਿੱਤਾ,
ਚੱਕ ਮਿੱਤਰਾ, ਫਲਕਾਰੀ ਹਾਕਾਂ ਘਰ ਵੱਜੀਆਂ, ਡਾਂਗ ਮੇਜਰ ਦੇ ਮਾਰੀ ਹਾਕਾਂ ਘਰ ਵੱਜੀਆਂ।
ਗਿਫਟ ਤੈਨੂੰ ਮੈਂ ਆਖਿਆ ਵੀ ਇੰਨੇ ਦਾ ਗਿਫਟ ਹੀ।
ਗਿਫਟ ਹੀ ਦਿੱਤਾ ਤੈਨੂੰ ਇੱਕ ਗਿਫਟ ਆ ਤਾਂ ਇੱਕ।
ਦੇਖ ਭਾਈ,
ਐ ਦੇਖ ਵੀ ਕੀ ਚੀਜ਼ ਆ ਇਹ, ਜਿੱਦਣ ਬਣ ਕੇ ਖੜ ਗਈ ਫੇਰ ਦੱਸੂ ਇਹ।
ਦੇਖ ਭਾਈ
ਕਿੰਨੇ ਦਾ ਰਾਜੂ?
ਹੈ ਦੰਦ ਖੜ ਜਾ ਦਿਖਾਉਨੇ ਆ।
ਤੇ ਤੇਰੇ ਕੋਲੇ ਖੜੀ ਇੱਥੇ ਫਿਰ
ਖੜੀ ਰਹਿਣ ਦੇ, ਖੜੀ ਰਹਿਣ ਦੇ, ਖੜੀ ਰਹਿਣ ਦੇ, ਖੜੀ
ਦੰਦ ਤਾਂ 6 ਕੱਢ ਗਈ ਮਾੜੇ ਮਾੜੇ ਕੰਨੀਆਂ।
ਕੱਢ ਗਈ,
ਆ ਦੇਖ ਲਓ ਜੀ।
ਖੜੀ ਆ ਇਹ ਜਦੋਂ ਮਰਜ਼ੀ ਲੈ ਜਾਣਾ।
ਆਰ ਗੱਲ ਹੋਰ ਹੈ, ਖੜ ਜਾ ਬਈ।
ਬੋਲੇ ਬੋਲੇ
ਉਹ ਤੁਰੇ ਆ, ਚੁੱਪ ਕਰੋ ਬਈ ਬਾਬਾ, 2 ਮਿੰਟ ਖੜ ਜਾ, ਗਿਣੀ ਨਾ। ਜੇ ਤਾਂ ਸੌਦਾ ਮਨਜ਼ੂਰ ਹੈ ਤਾਂ ਤਾਂ ਜਾਈ ਲੈ ਕੇ,
ਲੱਗੀ ਬੰਦੇ
ਜੇ ਨਹੀਂ ਮਨਜ਼ੂਰ ਜਮਾ ਮਿਲੇ।
ਜੇ ਬੰਦੇ ਦੋਨੇ ਯਾਰ ਦੋਸਤ ਆ ਤੁਸੀਂ।
ਬਾਹਰ ਯਾਰ ਦੋਸਤੋ ਹੱਥ ਮਿਲਿਆਓ ਸੌਦੇ ਦੇ ਨਾਲ ਦਾ
ਸਾਡਾ ਤਾਂ ਹੱਥ ਮਿਲੇ ਹੀ ਹੋਇਆ।
ਆਈ ਮੈਂ ਜਦੋਂ ਆਏ ਆ ਨਾ ਅਸੀਂ,
ਪੱਕੇ ਹੋ ਸੌਦੇ ਚ। ਗੱਲ ਸੁਣ, ਮੈਂ ਤਾਂ ਅੱਜ ਅੱਜ ਦਾ ਜ਼ਿੰਮੇਦਾਰ ਹਾਂ, ਜਾਂ ਟੋਲੀ ਚੜ ਗਈ ਮੈਂ ਨਹੀਂ ਜ਼ਿੰਮੇਦਾਰ। ਕਿਉਂ ਵੀ ਮੈਨੂੰ ਨਾ ਕਮੈਂਟਾਂ 'ਚ ਗਾਲ ਕੱਢਿਓ।
ਕਮੈਂਟ ਕਾ ਤੈਨੂੰ ਮੰਡੀ 'ਚ ਨਹੀਂ ਵੜਦੇ ਤੇ ਤੂੰ ਕਮੈਂਟਾਂ ਦੀ ਗੱਲ ਕਰ।
ਨਹੀਂ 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 ਮੇਜਰਾ ਬਾਈ, ਜਦੋਂ ਅਸੀਂ ਗੱਡੀ ਖੜਾ ਕੇ, ਛੋਟਾ ਭਰਾ, ਜਦੋਂ ਅਸੀਂ ਗੱਡੀ ਖੜਾ ਕੇ ਆਏ, ਮੇਰਾ ਯਾਰ ਵੀ ਜਾਣੀ ਕਿ ਇਹ ਵੀ ਵੱਡਾ ਭਰਾ ਤੇ ਹੈ ਮੇਰੇ ਤੋਂ ਛੋਟਾ, ਠੀਕ ਹੈ, ਵੀ ਬਜ਼ੁਰਗਾਂ ਸਮਾਨ ਤਾਂ ਹੈ ਨਹੀਂ ਇਹ, ਮੇਰਾ ਭਤੀਜਾ ਦੇ ਥਾਂ ਲੱਗਦਾ,
ਕਮੈਂਟ ਤਾਂ ਘਰੇ ਬਹਿ ਕੇ ਕਰਾਂਗੇ।
ਠੀਕ ਆ,
ਉਹ ਛੋਟਾ ਭਰਾ, ਉਹ ਭਤੀਜਾ, ਠੀਕ ਹੈ।
ਠੀਕ ਆ।
ਤੁਸੀਂ ਕਹਿੰਦਾ ਬਜ਼ੁਰਗ, ਬਜ਼ੁਰਗ ਨਹੀਂ ਇਹ ਨਾ ਮੈਥੋਂ ਛੋਟਾ।
ਉਹ ਨਹੀਂ, ਆਪਣੇ ਤੋਂ ਆਪਾਂ ਤਾਂ ਇੱਜ਼ਤ
ਨਹੀਂ ਨਹੀਂ ਨਹੀਂ, ਮੇਰੀ ਗੱਲ ਸੁਣ,
ਉਹ ਵੀਰੇ ਐ ਗੱਲ ਆ ਵੀ ਸਾਨੂੰ
ਇਹਨਾਂ ਦੀ।
ਇੱਜ਼ਤ ਆ ਵੀ ਇਹ ਮੈਂ ਜਦੋਂ ਆਇਆ ਪਹਿਲਾਂ ਮੈਂ ਕਹਿੰਦਾ ਮੇਜਰ ਨੂੰ ਵੇਖਣਾ, ਮੈਂ ਕਿਹਾ ਪਹਿਲਾਂ ਰਾਜੂ ਉਹ ਤੋਂ ਉਤਰੇ ਗੱਡੀ ਤੋਂ, ਮੈਂ ਕਿਹਾ ਪਹਿਲਾਂ ਮੇਜਰ ਨੂੰ ਵੇਖਣਾ, ਮੇਜਰ ਆਇਆ ਕਿ ਨਹੀਂ ਆਇਆ, ਬਾਬਾ ਆਇਆ ਕਿ ਨਹੀਂ ਆਇਆ, ਜਿਹੜਾ ਵੀਡੀਓ 'ਚ ਦਿਖਾਉਂਦੇ ਆ ਇਹ।
ਸੌਦਾ ਪਕਾਉਣਾ ਪੈਂਦਾ ਹੈ। ਆਲਾ ਕਹਿੰਦਾ ਧੱਕੇ ਨਾਲ ਕਰਾਤਾ ਰਾਜੂ ਨੇ। ਕਿਉਂ ਜੀ?
ਮੈਂ ਉਹ ਸਹੁੰ ਲੱਗੇ ਪਰਮਾਤਮਾ, ਮੈਂ ਤਾਈਓ ਇਹਦੇ ਉੱਧਰ ਵੇਖਿਆ, ਫਿਰ ਇਹਦੇ ਕੋਲੇ ਆਇਆ,
ਉਹ ਵੀਰੇ ਅਸੀਂ ਤਾਂ ਯਾਰ ਉਰੇ ਤੁਹਾਡੇ ਚਰਨਾਂ ਦੀ ਧੂੜ ਆ, ਅਸੀਂ ਤਾਂ ਉਰੀ ਹੁੰਦੇ ਆ।
ਹਾਂ ਜੀ ਹਾਂ,
ਅਸੀਂ ਤਾਂ
ਮੈਂ ਕਿਹਾ ਮੇਜਰ ਵੀ ਹੈਗਾ।
ਮਾਂ
ਮੈਂ
ਠੀਕ ਆ,
ਸਿੱਧੀ ਵੀ ਸੌਦਾ ਪੱਕ ਗਿਆ।
ਕੋਈ ਨਾ, ਤੈਨੂੰ ਇੱਕ ਗੱਲ ਜਵਾਨ ਕਰਕੇ ਗਿਆ ਸੀ, ਮੈਂ ਕਿਹਾ ਪਹਿਲਾ ਸੌਦਾ ਮੇਜਰਾ ਤੈਥੋਂ ਹੀ
ਸੌਦਾ ਪੱਕ ਗਿਆ।
ਉਹ ਕੋਈ ਚੱਕਰ ਨਹੀਂ ਭਾਈਆਂ ਸੋ।
ਕਿਉਂ ਵੇਖ ਲਾ, ਪ੍ਰਮਾਤਮਾ ਨੇ ਉਧਰ ਗਲਾਰੀ ਡਾਤੀ ਤੇ ਸੌਦਾ ਇਹਨੂੰ ਹੋਣਾ ਸੀ।
ਬਾਕੀ ਵੇਖ ਪਤਾ ਕੀ ਆ, ਇੱਕ ਮਿੰਟ ਬਾਈ, ਇਹ ਗੱਲ ਅੰਜਲ ਦੀ ਆ, ਇਸੇ ਬੱਕਰੀ ਨੂੰ ਤੜਕੋ ਹੱਥ ਲਾ ਗਏ ਆ।
ਆ ਇਹਨੇ ਵੀ ਹੱਥ ਲਾ ਕੇ ਇਹਨੂੰ ਪੁੱਛ ਲੈ,
ਇਹ ਕਾ ਬਾਅਦ ਚੋਂ ਨੇ ਗੇੜਾ ਕੱਢ ਕੇ
ਇਹੀ ਫੜੀ ਤੀ ਆਉਣ ਸਾਰ ਇਹਨਾਂ
ਇਹ ਫੜੀ,
ਆਉਣ ਸਾਰੇ ਹੀ
ਨੇ,
ਇਹ ਫੜੀ ਸੀ ਇਹ।
ਬੱਕਰੀ ਫੜੀ ਅਸੀਂ
ਇਹੀ ਫੜੀ ਤੀ ਬਾਈ,
ਲਓ ਜੀ,
ਗਿਣ ਕੇ ਫੜਾ।
ਕਿਆ ਮੈਂ ਚਲਾ ਸੌਦਾ।
ਇਹੀ ਫੜੀ ਤੀ।
ਨਹੀਂ ਇਹਦੇ ਕੋਲ, ਇਹਦੇ ਪਤਾ ਕੀ ਗੱਲ, ਮੈਨੂੰ ਨਹੀਂ ਪਤਾ ਮੇਜਰਾ, ਇਹਦੇ ਕੋਲ ਦੋਨੇ ਕਾਲੀਆਂ ਹੀ ਆ ਪੱਠਾਂ ਬੱਕਰੀਆਂ। ਮੈਂ ਕਿਹਾ ਯਾਰ ਮੈਂ ਵੀ ਕਾਲੀਆਂ ਹੀ ਲਿਆਉਣੀ ਦੋਨੇ ਯਾਰ, ਕਾਲੇ ਸਾਪੀ ਰੱਖਾਂਗੇ।
5 6 ਲਓ ਜੀ, ਗਿਣ ਬਾਈ ਨਾ ਦੁਬਾਰਾ ਗਿਣ।
ਬਸ ਗਿਣ ਲੈ ਤਾਂ।
ਠੀਕ ਹੈ ਜੀ।
ਠੀਕ ਹੈ ਬਾਬਾ। ਤੇਰੀ ਧਰਤੀ ਤੋਂ ਅਸੀਂ ਨੇ ਬੋਣੀ ਕਰੀ ਹੈ।
ਉਹ ਕੋਈ
ਧੰਨਵਾਦ।
ਭਾਈ।
ਲਿਖਿਆ ਹੀ ਛੋੜ ਕਰਦੇ ਕੁਛ ਇਹਨਾਂ ਨੂੰ ਮਾੜੀ ਮੋਟੀ
ਕਿਹਾ ਰਾਜੂ ਨੂੰ ਵੀ ਸੀਗਾ, ਮੈਂ ਕਿਹਾ ਤੇਰੀ ਬੋਹਣੀ ਆਪਾਂ ਕਰਾਉਣੀ ਆ।
ਕੋਈ ਛੋੜ ਕਰ ਦੋ।
ਛੋਟ ਮੈਂ ਲਿਖਾਈ ਕਰਾ ਦੇਣਾ ਰਾਜੂ,
ਜਾਂ ਵੀ ਲਿਖਿਆ ਹੀ ਵੀ ਇਹ ਕਰੂਗਾ।
ਲੜਾਈ ਕਰਾ ਦੇ ਜਾਂ ਠੀਕ ਆ।
ਲਿਖਾਈ
ਉਹ ਆਪੇ ਕਰਾ ਦੇਣੀ ਮੇਜਰ ਨੇ,
ਖੁਸ਼ ਹੋ?
ਮੈਂ ਆਪੇ ਕਰਾ ਦੇਣਾ।
ਆਪੇ ਕਰਾ ਦੂਗਾ।
ਕਰਾ ਦੇ ਬਸ, ਠੀਕ ਆ।
ਉਹ ਕੋਈ ਚੱਕਰ ਹੀ ਨਹੀਂ ਯਾਰ, ਜਦੋਂ ਤੁਹਾਨੂੰ ਕਹਿ ਕਿ ਭਾਈਆਂ ਭਾਈਆਂ ਤੁਸੀਂ ਬਸ ਮੂੰਹ ਮੱਥੇ ਲੱਗਣ ਵਾਲੇ ਹੋ ਤੁਸੀਂ।
ਗੱਲ ਹੀ ਨਹੀਂ ਇਹ ਜੀ ਯਾਰ, ਬੰਦਾ ਇਹ ਵੀ ਆਪਣੇ ਵਰਗਾ ਹੁਣ ਆਏ ਕਰ।
ਮੇਜਰ ਬਾਈ ਤੇਰੇ ਮਰੋਂਦੇ।
ਖੜੀ ਰਹਿੰਦੇ ਪੱਟ ਨੂੰ ਉਹ
ਲਾ ਲਓ ਕੋਈ
ਨਾ ਨਾ।
ਪੱਟ ਹੈ ਬਾਈ।
ਓਏ ਠੇਕੇਦਾਰ
ਅੱਜ ਹੀ ਲੈਣੀ ਇੱਕ ਹੋਰ।
ਅਰਸ਼ ਚੱਲ ਸਰ ਗਿਆ।
ਕੋਈ ਨਾ ਕੋਈ ਨਾ।
ਦੋ।